Sach Kahoon Punjabi channel ਵੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦਾ ਦਿਨ ਸਾਡੇ ਸਾਰਿਆਂ ਦੇ ਲਈ ਬਹੁਤ ਮਹੱਤਵਪੂਰਨ ਹੈ, ਕਿਉਂਕਿ ਅੱਜ Sach Kahoon ਦੀ ਬਾਈਵੀਂ ਵਰ੍ਹੇਗੰਢ ਹੈ, ਯਾਨੀ ਕਿ Sach Kahoon ਅੱਜ ਬਾਈ ਸਾਲਾਂ ਦਾ ਹੋ ਗਿਆ। ਅੱਜ ਹੀ ਦੇ ਦਿਨ ਗਿਆਰਾਂ ਜੂਨ ਵੀਹ ਸੌ ਦੋ ਨੂੰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਮੇਰੇ ਪਿੱਛੇ ਜੋ ਤੁਸੀਂ ਬੈਨਰ ਦੇਖ ਰਹੇ ਹੋ, Sach Kahoon ਕੌਮੀ ਅਖਬਾਰ ਦੀ ਸ਼ੁਰੂਆਤ ਕੀਤੀ ਸੀ ਤੇ ਅੱਜ ਉਹ ਪੜਾਅ ਬਾਈ ਸਾਲਾਂ ਤੱਕ ਪਹੁੰਚ ਚੁੱਕਿਆ ਹੈ, ਯਾਨੀ ਕਿ ਅੱਜ ਬਾਈ ਸਾਲ Sach Kahoon ਨੂੰ ਹੋ ਚੁੱਕੇ ਨੇ। ਅੱਜ Sach Kahoon ਦੀ ਵਰ੍ਹੇਗੰਢ ਹੈ। ਇਸ ਮੌਕੇ ਅਸੀਂ Sach Kahoon ਵੱਲੋਂ ਪੇਸ਼ ਕਰਨ ਜਾ ਰਹੇ ਹਾਂ Sach Kahoon ਅਖਬਾਰ ਨੇ ਕਿਸ ਤਰੀਕੇ ਦਾ ਬਾਈ ਸਾਲਾਂ ਦਾ ਜਿਹੜਾ ਸਫ਼ਰ ਤੈਅ ਕੀਤਾ, ਉਸ ਦੇ ਸੰਬੰਧਿਤ ਜਿਹੜੀ ਅੱਜ ਅਸੀਂ ਤੁਹਾਨੂੰ ਵਿਸ਼ੇਸ਼ ਰਿਪੋਰਟ ਦੇਣ ਜਾ ਰਹੇ ਹਾਂ। Sach Kahoon ਸੱਚੇ ਰੂਹਾਨੀ ਰਹਿਬਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦਾ ਰੂਹਾਨੀਅਤ ਅਤੇ ਇਨਸਾਨੀਅਤ ਦਾ ਸੰਦੇਸ਼ ਪੂਰੀ ਦੁਨੀਆ ਵਿੱਚ ਪਹੁੰਚਾ ਰਿਹਾ ਹੈ। ਦੁਨੀਆ ਦੇ ਹਾਲਾਤ ਅੱਜ ਮਾਰੂਥਲ ਵਰਗੇ ਹਨ ਅਤੇ Sach Kahoon ਭਾਰਤੀ ਸੱਭਿਆਚਾਰ ਦੀਆਂ ਮਹਾਨ ਕਦਰਾਂ ਕੀਮਤਾਂ ਦੇ ਚਸ਼ਮੇ ਦੇ ਰੂਪ ਵਿੱਚ ਨਵੀਂ ਪੀੜ੍ਹੀ ਨੂੰ ਸੱਭਿਆਚਾਰ ਨਾਲ ਜੋੜ ਰਿਹਾ ਹੈ। ਪਿਆਰ, ਮਿਲਵਰਤਨ, ਸਮਾਜ ਸੇਵਾ, ਦਇਆ, ਤਿਆਗ ਵਰਗੇ ਗੁਣ ਭਾਰਤੀ ਸੱਭਿਆਚਾਰ ਦਾ ਸ਼ਿੰਗਾਰ ਹਨ। ਇਹਨਾਂ ਬਹੁਮੁੱਲੇ ਗੁਣਾਂ ਕਰਕੇ ਭਾਰਤੀ ਸੱਭਿਆਚਾਰ ਵਿਸ਼ਵ ਗੁਰੂ ਸੰਸਕ੍ਰਿਤੀ ਵਜੋਂ ਜਾਣਿਆ ਜਾਂਦਾ ਹੈ। Sach Kahoon ਬਾਜ਼ਾਰਵਾਦ, ਉਪਭੋਗਤਾਵਾਦੀ ਸੰਸਕ੍ਰਿਤੀ ਅਤੇ ਸ਼ੋਹਰਤ ਦੀ ਲਾਲਸਾ ਤੋਂ ਰਹਿਤ ਪਰ ਸਮਾਜਿਕ ਗੁਣਾਂ ਵਾਲੀ ਪੱਤਰਕਾਰਿਤਾ ਨੂੰ ਸਮਰਪਿਤ ਹੈ। ਬਾਈ ਸਾਲਾਂ ਦੇ ਸਫ਼ਰ ਵਿੱਚ Sach Kahoon ਨੂੰ ਪਾਠਕਾਂ ਦਾ ਬੇਅੰਤ ਪਿਆਰ ਮਿਲਿਆ। ਪੂਜਨੀਕ ਗੁਰੂ ਜੀ ਦੇ ਪਵਿੱਤਰ ਚਰਨ ਕਮਲਾਂ 'ਚ ਅਰਦਾਸ ਹੈ ਕਿ Sach Kahoon ਰਚਨਾਤਮਕ ਪੱਤਰਕਾਰਿਤਾ ਕਰਦਿਆਂ ਬੁਲੰਦੀਆਂ ਨੂੰ ਛੂਹੇ। ਖਾਸ ਗੱਲ ਇਹ ਹੈ ਕਿ ਪੂਜਨੀਕ ਗੁਰੂ ਜੀ ਦੀ ਪਵਿੱਤਰ ਪ੍ਰੇਰਣਾ ਨਾਲ Sach Kahoon ਆਪਣੀ ਹਰ ਵਰ੍ਹੇਗੰਢ ਕੁਦਰਤ ਦੀ ਸੰਭਾਲ ਨੂੰ ਸਮਰਪਿਤ ਕਰਦਾ ਹੈ। Sach Kahoon ਵੱਲੋਂ ਹਰ ਸਾਲ ਗਿਆਰਾਂ ਜੂਨ ਨੂੰ ਅੱਤ ਦੀ ਗਰਮੀ ਦੇ ਮੌਸਮ ਨੂੰ ਵੇਖਦਿਆਂ ਹਜ਼ਾਰਾਂ ਥਾਵਾਂ ਉੱਤੇ ਪੰਛੀਆਂ ਦੇ ਚੋਗੇ ਅਤੇ ਪਾਣੀ ਲਈ ਕਟੋਰੇ ਰੱਖੇ ਜਾਂਦੇ ਹਨ, ਤਾਂ ਕਿ ਕੁਦਰਤ ਦਾ ਸ਼ਿੰਗਾਰ ਪੰਛੀ ਸਦਾ ਚਹਿਕਦੇ ਰਹਿਣ। ਤਾਂ ਅੱਜ Sach Kahoon ਬਾਈ ਸਾਲਾਂ ਦਾ ਹੋ ਗਿਆ, ਯਾਨੀ ਕਿ ਅੱਜ Sach Kahoon ਦਾ ਜਨਮ ਦਿਨ ਹੈ। ਜੋ ਵੀ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਤੁਸੀਂ ਆਪਣੀ ਵਿਸ਼ੇਸ਼ ਇਸ ਰਿਪੋਰਟ ਪ੍ਰਤੀ Sach Kahoon ਨੂੰ ਜ਼ਰੂਰ ਸਾਂਝੀਆਂ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।